ਸਾਡੇ ਵੱਲੋਂ ਜੀ ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਹੋ, ਸ਼ੇਅਰ ਕਰਦੇ ਹੋ, ਤੁਹਾਡਾ ਬਹੁਤ ਸਹਿਯੋਗ ਸਾਨੂੰ ਮਿਲ ਰਿਹਾ। ਤੇ ਅੱਜ ਆਪਾਂ ਬੇਬੇ ਜੀ ਕੋਲੋਂ ਪੁੱਛਦੇ ਹਾਂ ਕਿ ਜਿਵੇਂ ਅੱਜ ਕੱਲ੍ਹ ਦੇ ਬੱਚੇ ਨੇ ਤੇ ਪਹਿਲਾਂ ਵਾਲੇ ਬੱਚਿਆਂ 'ਚ ਕੀ ਫਰਕ ਹੁੰਦਾ ਸੀਗਾ ਤੇ ਕਿੱਦਾਂ ਪਾਲਣ ਪੋਸ਼ਣ ਹੁੰਦਾ ਸੀਗਾ, ਮਤਲਬ ਕਿੱਦਾਂ ਇਹ ਸੰਭਾਲਦੀਆਂ ਕਿੱਦਾਂ ਸੀਗੀਆਂ ਉਹਨਾਂ ਨੂੰ, ਆਪਾਂ ਇਹ ਪੁੱਛਦੇ ਹਾਂ ਉਹਨਾਂ ਨੂੰ। ਬੀਬੀ।
ਹਾਂ ਭਾਈ।
ਤੇ ਜਿਵੇਂ ਅੱਜ ਕੱਲ੍ਹ ਦੇ ਬੱਚੇ ਨੇ ਦੇਖ ਨਾ, ਜੇ ਉਹ ਰੋਣ ਲੱਗ ਜਾਣ ਤਾਂ ਉਹਨਾਂ ਦੀਆਂ ਮਾਵਾਂ ਉਸੇ ਟਾਈਮ ਕਹਿ ਦਿੰਦੀਆਂ ਨੇ, ਮਤਲਬ ਕਿ ਵੀ ਲੈ ਪੁੱਤ, ਆਹ ਫੋਨ ਲੈ ਲੈ, ਖੇਡ ਲੈ ਫੋਨ ਨਾਲ।
ਹਾਂ। ਹਾਂ।
ਤੇ ਫੋਨ ਲੈ ਕੇ ਬੱਚਾ ਫੋਨ ਤੇ ਹੀ ਲੱਗਿਆ ਰਹਿੰਦਾ ਹੈਗਾ।
ਲੱਗਿਆ ਰਹਿੰਦਾ ਹੈ।
ਵੀਡੀਓ ਦੇ ਵਿੱਚ ਗੇਮਾਂ ਦੇਖਦਾ ਹੈ।
ਹਾਂ।
ਤੇ ਜਾਂ ਫਿਰ ਉਹਨੂੰ ਟੈਲੀਵਿਜ਼ਨ ਲਾ ਕੇ ਦੇ ਦਿੰਦੇ।
ਹਾਂ।
ਹਨਾ, ਵੀ ਤਾਂ ਉਹ ਚੁੱਪ ਕਰਦਾ ਹੈਗਾ। ਜਾਂ ਫਿਰ ਕੁਰਕੁਰੇ, ਲੇਸ, ਇਹੀ ਚੀਜ਼ਾਂ ਲਿਆ ਲਿਆ ਕੇ ਉਹਨੂੰ ਖਵਾਉਣੀਆਂ ਪੈਂਦੀਆਂ ਨੇ।
ਹਾਂ, ਦੇ ਦਿੰਦੇ ਨੇ, ਹਾਂ, ਹਾਂ, ਹਾਂ।
ਵੀ ਤਾਂ ਬੱਚਾ ਵੜਿਆ ਜਾਂਦਾ ਹੈ।
ਵੜਿਆ ਜਾਂਦਾ।
ਤੇ ਵੀ ਜੇ ਤੁਹਾਡਾ ਟਾਈਮ ਹੁੰਦਾ ਸੀ, ਉਦੋਂ ਤਾਂ ਇਹ ਸਾਰਾ ਕੁਛ ਨਹੀਂ ਹੁੰਦਾ ਸੀਗਾ ਨਾ।
ਨਾ, ਨਾ।
ਨਾ ਉਦੋਂ ਇੰਨਾ ਮਤਲਬ ਕਿ ਖਾਣ ਪੀਣ ਦਾ ਸਮਾਨ ਮਿਲਦਾ ਸੀ।
ਨਾ।
ਤੇ ਨਾ ਹੀ ਉਦੋਂ ਕੋਈ ਮੋਬਾਈਲ ਹੁੰਦੇ ਸੀ, ਨਾ ਹੀ ਉਦੋਂ ਟੈਲੀਵਿਜ਼ਨ ਹੁੰਦੇ।
ਉਹ ਜਦ ਲਿਆਉਂਦੇ ਭਾਈ, ਉਹ ਪਕੌੜੇ।
ਤੇ ਸਾਨੂੰ ਨਾ ਬੀਬੀ ਇਹਦੇ ਬਾਰੇ ਦੱਸੋ ਹੁਣ ਵੀ ਤੁਸੀਂ ਆਪਣੇ ਬੱਚਿਆਂ ਨੂੰ ਕਿਵੇਂ ਮਤਲਬ ਕਿ ਬਰਾਉਂਦੀਆਂ ਸੀਗੀਆਂ ਜਦੋਂ ਰੋਣ ਲੱਗ ਜਾਂਦੇ ਸੀ।
ਅੱਛਾ।
ਹਾਂ, ਜਿਵੇਂ ਬੀਬੀ ਤੁਸੀਂ ਹੁਣ ਵੀ ਰੋਟੀ ਬਣਾ ਰਹੇ ਹੋ, ਠੀਕ ਹੈ? ਵੀ ਜਦੋਂ ਛੋਟੇ ਹੁੰਦੇ ਸੀ, ਮਤਲਬ ਕਿ ਵੀ ਜੇ ਲਾ ਲਓ ਕੋਈ ਆਪਣੇ ਮਤਲਬ ਕਿ ਤੁਹਾਡੇ ਟਾਈਮ ਦੀ ਗੱਲ ਦੱਸਦੀ ਹਾਂ।
ਹਾਂ।
ਵੀ ਜਦੋਂ ਛੋਟੇ ਛੋਟੇ ਬੱਚੇ ਹੁੰਦੇ ਸੀ, ਅਸੀਂ ਲਾ ਲਓ ਵੀ ਅਸੀਂ ਛੋਟੇ ਛੋਟੇ ਹੁੰਦੇ ਸੀ ਉਸ ਟਾਈਮ।
ਆਹੋ।
ਵੀ ਤੁਸੀਂ ਫਿਰ ਕਿਵੇਂ ਚੁੱਪ ਕਰਾਉਂਦੇ ਸੀਗੇ ਬੱਚਿਆਂ ਨੂੰ?
ਚੁੱਪ ਕਰਾਉਂਦੇ ਸੀ ਭਾਈ।
ਰੋਣ ਲੱਗ ਗਿਆ ਬੱਚਾ, ਜਿੱਦ ਚੜ੍ਹ ਗਿਆ ਜਾਂ ਬੱਚਾ ਸੁੱਤਾ ਪਿਆ ਉੱਠ ਕੇ ਆਇਆ, ਤੁਸੀਂ ਰੋਟੀਆਂ ਪਕਾਉਣ ਲੱਗ ਰਹੇ ਹੋ ਤੇ ਤੁਸੀਂ ਚੁੱਲ੍ਹੇ ਚੌਂਕੇ ਦਾ ਕੰਮ ਕਰ ਰਹੇ ਹੋ।
ਜਦ ਮੈਂ ਚੁੱਲ੍ਹੇ ਤੇ ਭਾਈ ਰੋਟੀ ਪਕਾਉਣੀ ਆ, ਉਹਨੂੰ ਆਟਾ ਦੇਣਾ, ਡੱਕੇ ਤੇ ਚਿੜੀ ਬਣਾ ਕੇ ਦੇ ਦੇਣੀ, ਲੈ ਇਹਦੇ ਨਾਲ ਖੇਲ ਲੈ। ਹਾਂ, ਉਹਨੂੰ ਮੈਂ ਡਰਾਉਣ ਲੱਗ ਜਾਂਦੀ, ਉਹ ਮੈਨੂੰ ਡਰਾਉਣ ਲੱਗ ਜਾਂਦਾ, ਹਾਏ ਮੈਂ ਡਰਦੀ ਆ, ਉਹ ਲੱਗ ਜਾਂਦਾ।
ਫਿਰੀ ਜਾਂਦਾ ਤੇਰੇ ਮਗਰ ਮਗਰ।
ਹਾਂ, ਆਟੇ ਦੀ ਚਿੜੀ ਬਣਾ ਕੇ।
ਅੱਛਾ।
ਉਹ ਡਰ ਜਾਂਦਾ ਹੁੰਦਾ, ਫਿਰ ਉਹ ਮੈਨੂੰ ਡਰਾਉਂਦਾ, how how ਕਰਦਾ।
ਗੀਤ ਚੱਲੇ ਹੋਏ ਨੇ।
ਹੈਂ?
ਮਾਂ ਤੈਨੂੰ ਮੈਨੂੰ ਬਹੁਤ ਯਾਦ ਆਉਂਦੀ ਹੈ ਤੇਰੀ ਆਟੇ ਦੀ ਚਿੜੀ।
ਹਾਂ।
ਹਾਂ, ਪਹਿਲਾਂ ਆਟੇ ਦੀ ਚਿੜੀਆਂ ਹੀ ਬਣਾਇਆ ਕਰਦੀਆਂ।
ਆਟੇ ਦੇ ਚਿੜੀ ਬਣਾਉਂਦੇ ਹੁੰਦੇ, ਉਹੀ ਚਿੜੀ ਬਣਾ ਕੇ ਦੇ ਦਿੰਦੇ ਡੱਕੇ ਤੇ ਲਾ ਕੇ।
ਅੱਛਾ।
ਹਾਂ।
ਤੇ ਜੇ ਫਿਰ ਉਹਦਾ ਚਿੜੀ ਤੋਂ ਜੀ ਭਰ ਜਾਂਦਾ ਸੀ ਜਾਂ ਉਹ ਚਿੜੀ ਖਰਾਬ ਹੋ ਜਾਂਦੀ ਸੀ ਫਿਰ?
ਫਿਰ ਉਹਨੂੰ ਭਾਈ ਕੋਈ ਸੁਰਸਣਾ ਹੁੰਦਾ, ਉਹ ਦੇ ਦਿੰਦੇ।
ਅੱਛਾ।
ਹਾਂ, ਸੁਰਸਣੇ ਵੀ ਲਿਆ ਕੇ ਰੱਖਦੀਆਂ ਤੀਆਂ।
ਜੇ ਸੁਰਸਣੇ ਤੋਂ ਵੀ ਜੀ ਉਤਰ ਗਿਆ ਫੇਰ?
ਨਾ ਜੀ ਉਤਰਦਾ ਨਹੀਂ, ਉਹਦੇ ਨਾਲ ਖੇਡ ਪਿਆ ਰਹਿੰਦਾ ਸੀ, ਜਾਨੂੰ ਅਗਲੀ ਕੰਮ ਕਰ ਲੈਂਦੀ ਸੀ।
ਅੱਛਾ, ਕੋਈ ਹੋਰ ਨੀ, ਭਾਂਡੇ ਠੀਕਰ ਨਾਲ ਨਹੀਂ ਖੇਡਦੇ ਸੀ ਪਹਿਲਾਂ? ਭਾਂਡੇ ਭੁੰਡੇ ਨਾਲ?
ਜਦ ਭਾਂਡੇ ਭੁੰਡੇ ਵੀ ਕਦੇ ਕਦੇ ਭਾਂਡੇ ਵੀ ਲੈ ਲੈਂਦੇ ਤੇ ਉਹ ਚਮਚੇ ਮਾਰੀ ਜਾਂਦੇ, ਖੇਡੀ ਜਾਂਦੇ।
ਅੱਛਾ, ਕੌਲੀਆਂ ਚਮਚੇ ਦੇ
ਕੌਲੀਆਂ ਚਮਚੇ, ਹਾਂ। ਅੱਛਾ, ਸਾਰਾ ਸਮਾਨ ਸਾਰਾ ਸਮਾਨ ਕੋਲ ਧਰ ਦੇਣਾ, ਜਿਹੜੀ ਚੀਜ਼ ਚੱਕਦੇ ਤੇ ਉਹਦੇ ਨਾਲ ਮਾਰਦੇ ਤੇ।
ਉਹਨਾਂ ਨਾਲ ਹੀ ਖੇਡੀ ਜਾਂਦੇ? ਅੱਛਾ।
ਹਾਂ, ਕਦੇ ਸੁਰਸਣਾ ਚੱਕ ਲਿਆ, ਕਦੇ ਚਿੜੀ ਨਾਲ ਖੇਲ ਲਏ, ਕਦੇ ਚਮਚਾ ਕੌਲੀਆਂ ਮਾਰਨ ਲੱਗ ਗਏ, ਕੌਲੀ ਤੇ ਕੌਲੀ।
<laughs>
ਅਸੀਂ ਪਾਲੇ ਨੇ।
ਦੇਖ ਲਓ ਹਨਾ ਕਿੱਦਾਂ ਤੁਸੀਂ ਖਿਡਾਉਂਦੇ ਸੀ।
ਅਸੀਂ ਪਾਲੇ ਨੇ ਜਵਾਕ।
ਹਾਂ, ਦੇਖ ਲਓ ਨਾ, ਪਹਿਲਾਂ ਏਦਾਂ ਹੀ ਜਵਾਕ ਫਿਰ ਜਾਂਦੇ ਸੀ।
ਹਾਂ, ਅਸੀਂ ਫਿਰਦੇ ਤੇ।
ਤਾਂ ਉਹੀ ਭਗਾ ਕੇ ਮਾਰਨ ਚੀਜ਼ਾਂ ਹੁਣ।
ਨਾ ਨਾ, ਜਦ ਤਾਂ ਡਰਦੇ ਤੇ ਜਵਾਕ। ਹਾਂ।
ਬੀਬੀ, ਜਦੋਂ ਫਿਰ ਉਹ ਜਿੱਦ ਚੜ੍ਹ ਜਾਂਦੇ ਸੀ ਵੀ ਚੀਜ਼ੀ ਖਾਣੀ ਆ, ਚੀਜ਼ੀ ਖਾਣੀ ਆ, ਹੁਣ ਜਿਵੇਂ ਅੱਜ ਕੱਲ੍ਹ ਦੇ ਬੱਚੇ ਮੰਗਣ ਲੱਗ ਜਾਂਦੇ ਨੇ, ਲੇਸ ਕੁਰਕੁਰੇ ਲਿਆ ਕੇ ਦੇ ਦਿੰਦੇ।
ਹਾਂ, ਹਾਂ, ਹਾਂ।
ਫਿਰ ਤੁਸੀਂ ਕੀ ਚੀਜ਼ ਲਿਆ ਕੇ ਦਿੰਦੇ ਸੀਗੇ ਬੱਚਿਆਂ ਨੂੰ?
ਉਹ ਚੀਜ਼ ਲਿਆ ਕੇ ਦੇਣੇ ਭਾਈ।
ਤੁਸੀਂ ਫਿਰ ਆਪ ਲੈਣ ਜਾਂਦੇ ਸੀਗੇ ਜਾਂ ਬੱਚਿਆਂ ਨੂੰ ਮਤਲਬ?
ਉਹ ਜਿਹੜਾ ਕੋਈ ਸਿਆਣਾ ਹੁੰਦਾ ਸੀ, ਉਹਨੂੰ ਤਾਂ ਉਹ ਦਾਣੇ ਪਾ ਕੇ ਦੇ ਦਿੰਦੀ ਆ ਕੌਲੀ 'ਚ।
ਅੱਛਾ, ਬਈ ਦਾਣਿਆਂ ਦੀ ਚੀਜ਼ ਲੈ ਕੇ ਆਉਂਦੇ ਸੀ।
ਹਾਂ, ਬਈ ਆਹ ਭਾਈ ਦਾਣੇ ਲੈ ਜਾ, ਵੀ ਇਹਦੀ ਲਿਆ, ਕੀ ਲੈਣਾ ਤੈਂ, ਜਿਹੜੀ ਚੀਜ਼ ਤੈਂ ਲੈਣੀ ਆ ਤੂੰ ਉਹ ਲਿਆ।
ਫਿਰ ਕੀ ਚੀਜ਼ਾਂ ਲੈ ਕੇ ਆਇਆ ਕਰਦੇ?
ਤੇ ਚੀਜ਼ਾਂ ਲੈ ਕੇ ਆਉਂਦਾ, ਕਹਿੰਦਾ ਉਹ ਰਿਉੜੀਆਂ ਲਿਆਉਂਦਾ।
ਅੱਛਾ, ਉਹ ਪੋਲੀਆਂ ਪੋਲੀਆਂ।
ਪੋਲੀਆਂ ਪੋਲੀਆਂ ਜਿਹੀਆਂ। ਹਾਂ, ਕਦੇ ਦਾਲ ਭੁਜੀਆ ਲਿਆਉਂਦਾ।
ਹਾਂ।
ਕਦੇ ਆਪਦਾ ਜਿਵੇਂ ਕਹਿੰਦੇ ਨੇ, ਜਿਹੜੀ ਚੀਜ਼ ਹੁੰਦੀ ਸੀ, ਮੰਗਦੇ ਸੀ, ਉਹੀ ਦੇ ਦਿੰਦੇ ਤੇ ਉਹ।
ਮਿੱਠੀਆਂ ਗੋਲੀਆਂ।
ਮਿੱਠੀਆਂ ਗੋਲੀਆਂ।
ਰੰਗ ਬਰੰਗੇ ਗੋਲੇ।
ਰੰਗ ਬਰੰਗੇ ਗੋਲੇ।
ਪਤੀਸਾ।
ਪਪੀਤਾ।
ਪਤੀਸਾ।
ਪਤੀਸਾ, ਹਾਂ। ਮੈਨੂੰ ਨਹੀਂ ਆਉਂਦਾ ਨਹੀਂ ਇਹ। ਆਹੋ।
ਇੱਕ ਉਹ ਖੰਡ ਖੀਰ ਹੁੰਦੀ ਹੈ ਜਿਹੜੀ, ਉਹ ਚੌਲਾਂ ਦੀ ਬਣੀ ਹੁੰਦੀ ਹੈ।
ਚੌਲਾਂ ਦੀ, ਹਾਂ, ਉਹ ਦੇ ਦਿੰਦੇ ਹੁੰਦੇ।
ਹਾਂ, ਤੇ ਹੋਰ ਵੀ ਖਿੱਲਾਂ ਵੀ ਹੁੰਦੀਆਂ ਸੀ।
ਹਾਂ, ਖਿੱਲਾਂ ਵੀ ਹੁੰਦੀਆਂ ਸੀ, ਉਹ ਪਾ ਦਿੰਦੇ, ਖਿੱਲਾਂ ਪਾ ਦਿੰਦੇ।
ਤੇ ਜਾਂ ਫਿਰ ਉਹ ਗੋਲੇ ਜਿਹੇ ਹੁੰਦੇ ਸੀ ਬੀਬੀ, ਉਹਦੇ ਬਣੇ ਹੋਏ, ਇਹਦੇ ਆਪਣਾ ਬਰਫ਼ ਦੇ, ਉਹਦੇ ਵਿੱਚ ਰੰਗ ਪਾ ਦਿੰਦੇ ਸੀ।
ਉਹਦੇ ਵਿੱਚ, ਹਾਂ, ਉਹ
ਬਰਫ਼ ਕੱਟ ਕੱਟ ਕੇ, ਕੱਟ ਕੱਟ ਕੇ ਉਹਦੇ ਹੱਥ ਜਾਂ ਉੱਤੇ ਮਾਰ ਕੇ ਨਾ, ਉਹਦੇ ਵਿੱਚ ਮਤਲਬ ਕਿ ਉਹ ਗੱਡ ਦਿੰਦੇ ਸੀ ਡੱਕਾ ਜਿਹਾ।
ਡੱਕਾ।
ਉਹ ਬਹੁਤ ਰੰਗ ਬਰੰਗੇ ਜਿਹੇ।
ਉਹਦਾ ਮੈਂ ਬਥੇਰੀ ਖਾਧੀ ਆ ਕੁਲਫੀ।
ਹਾਂ, ਉਹ ਕੁਲਫੀ ਜਿਹੀ ਵਾਂਗੂ ਬਣ ਜਾਂਦੀ।
ਹਾਂ, ਉਹ ਕੁਲਫੀ ਵਾਂਗੂ ਬਣ ਜਾਂਦਾ।
ਖਾਂਦੇ ਨੇ, ਪਰ ਅੱਜ ਕੱਲ੍ਹ ਉਹ ਗੱਲ ਨਹੀਂ ਹੈਗੀ, ਉਹ ਬੜੇ ਸਵਾਦ ਹੁੰਦੇ।
ਉਹ ਤਾਂ ਦੁਕਾਨਾਂ ਤੇ ਉਹ ਜ਼ਿਆਦਾ ਵੇਚਣ ਆਉਂਦੇ।
ਗੋਲੇ ਕਹਿੰਦੇ ਉਹਨਾਂ ਨੂੰ।
ਆਹੋ, ਗੋਲੇ। ਅਸੀਂ ਕਹਿੰਦੇ ਹੁੰਦੇ ਟਿੱਕੀਆਂ ਬਰਫ਼ ਦੀਆਂ।
ਬਰਫ਼ ਦੀ ਟਿੱਕੀਆਂ।
ਹਾਂ। ਉਹ ਰੰਗ
ਸਾਡੇ ਵੇਲੇ ਟਿੱਕੀਆਂ, ਸਾਡੇ ਵੇਲੇ ਗੋਲੇ ਬਣ ਗਏ ਫਿਰ।
ਹਰਾ ਰੰਗ ਹੁੰਦਾ, ਗੁਲਾਬੀ ਹੁੰਦਾ।
ਹੁਣ ਤਾਂ ਅੰਗਰੇਜ਼ੀ ਚ ਹੀ ਨਾਮ।
ਦੋ ਰੰਗ ਪਾਏ ਹੋਏ ਹੁੰਦੇ।
ਆਹੋ।
ਉਹ ਵਿੱਚ ਡੱਕਾ ਘਸੋ ਦਿੰਦੇ।
ਹਾਂ।
ਉਹ ਫਿਰ ਬਹੁਤ ਖਾਂਦੇ ਹੁੰਦੇ।
ਅੱਜ ਕੱਲ੍ਹ ਤਾਂ ਪਤਾ ਨਹੀਂ ਕੀ ਨਾਮ ਰੱਖਤਾ ਹੋਣਾ ਉਹਨਾਂ ਦਾ।
ਜਵਾਕਾਂ ਨੇ, ਹੁਣ ਤਾਂ ਦੁਨੀਆ ਨੇ ਰਬੜ ਦੀਆਂ, ਕੀ ਕਹਿੰਦੇ ਨੇ, ਰੰਗ ਬਰੰਗੀਆਂ।
ਰੰਗ ਬਰੰਗੀਆਂ ਕੁਲਫੀਆਂ। ਦੂਜੀਆਂ ਕੁਲਫੀਆਂ ਨੇ, ਖੋਏ ਦੀ ਕੁਲਫੀ ਖਾ।
ਖੋਏ ਦੀ।
ਬੀਬੀ, ਜਿਹੜੇ ਛੋਟੇ ਬੱਚੇ ਹੁੰਦੇ ਸੀ, ਉਹ ਤਾਂ ਦੇਖ ਬੈਠ ਜਾਂਦੇ ਸੀ ਨਾ। ਨਿੱਕੇ ਨਿੱਕੇ ਹੁੰਦੇ ਨੇ।
ਨਿੱਕੇ ਨਿੱਕੇ, ਹਾਂ।
ਹਾਂ। ਫਿਰ ਅੱਗੇ ਅਗਲਾ ਚਲੋ ਰਜਾਈ ਰਜੂਈ ਲਾ ਕੇ ਆਲੇ ਦੁਆਲੇ ਨਾ ਕੱਪੜਾ ਲਾ ਕੇ ਵਿਚਾਲੇ ਬਿਠਾ ਦਿੰਦਾ।
ਬਿਠਾ ਦਿੰਦਾ, ਮੂਹਰੇ ਖੇਡਾਂ ਖੇਡ ਦਿੰਦੇ। ਵੀ ਇਹਨਾਂ ਨਾਲ ਖੇਡੀ ਜਾਓ।
ਹਾਂ। ਬੀਬੀ, ਜਦੋਂ ਫਿਰ ਉਹ ਤੁਰਨ ਲੱਗਦੇ ਨੇ, ਮਤਲਬ ਕਿ ਡਿੰਗਾ ਭਰ ਭਰ ਕੇ, ਉਦੋਂ ਕਿਹੜੀ ਮਤਲਬ ਕਿ ਖੇਡਾਂ ਨਾਲ?
ਡਿੰਗਾ ਭਰ। ਉਹ ਬਈ ਜਦ ਰੇੜੇ ਹੁੰਦੇ ਭਾਈ, ਮੂਹਰੇ ਇੱਕ ਪਹੀਆ ਹੁੰਦਾ।
ਹਾਂ।
ਉਹ ਰੇੜੇ ਨੂੰ ਫੜ ਫੜ ਕੇ ਮਗਰ ਤੋਰੀ ਜਾਂਦੇ, ਮੂਹਰੇ ਜਵਾਕ ਨੂੰ ਫੜ ਲੈਂਦੇ, ਮਗਰ ਆਪ ਡਿੰਗਾ ਭਰੀ ਜਾਂਦੇ।
ਅੱਛਾ।
ਹਾਂ, ਇਹ ਤੋਰਦੇ ਤੇ।
ਅੱਛਾ, ਰੇੜੇ ਨਾਲ ਤੁਰਨਾ ਸਿੱਖਦਾ ਸੀ?
ਹਾਂ, ਰੋੜੇ ਨਾਲ ਤੁਰਨਾ ਸਿੱਖ ਗਿਆ ਸੀ।
ਫਿਰ ਉਹ ਤੋਂ ਕਰਵਾਉਂਦੇ ਸੀਗੇ, ਤਰਖਾਣੀ ਕਰਕੇ ਦੇ ਕੇ ਜਾਂਦਾ ਹੋਣਾ।
ਹਾਂ, ਹਾਂ, ਦਰਖਾਣ। ਜਦ ਤਾਂ ਦਰਖਾਣ ਤੇ, ਹੁਣ ਤਾਂ ਦਰਖਾਣ ਵੀ ਨਹੀਂ ਹੈਗੇ।
ਹਾਂ, ਸਹੀ ਗੱਲ ਹੈ। ਤੇ ਫਿਰ ਆਪਣਾ ਮਤਲਬ ਕਿ ਫਿਰ ਉਹਨੂੰ ਤੁਰਨ ਨੂੰ ਵੀ ਸਿਖਾਉਂਦੇ ਹੁੰਦੇ ਸੀ, ਜੇ ਤੁਸੀਂ ਵੀ ਤਾਂ ਕੋਸ਼ਿਸ਼ ਕਰਦੇ ਹੋਵੋਗੇ ਨਾ ਆਪਦੇ ਆਪ ਕੋ ਤੁਰਨ ਦੀ, ਉਹਨਾਂ ਨੂੰ ਪੈਰਾਂ ਪੂਰਾਂ ਦੇ ਨਾਲ ਮਤਲਬ ਕਿ ਐਂ।
ਉਹ ਜਦ ਉਹ ਉਂਗਲੀਆਂ ਫੜ ਲੈਣੀਆਂ, ਮੈਂ ਨਾਲ ਤੋਰੀ ਜਾਣਾ, ਨਾਲ ਤੋਰੀ ਜਾਣਾ ਮੂਹਰੇ।
ਫੜ ਕੇ ਜਵਾਕ ਨੂੰ।
ਮੈਂ ਤਾਂ ਐਂ ਦੇਖਿਆ ਬੀਬੀ, ਜਿਵੇਂ ਆਪਦੇ ਪੈਰਾਂ ਤੇ ਦੂਸਰੇ ਬੱਚੇ ਦੇ ਪੈਰ ਧਰਾ ਦੇਣੇ, ਅੱਗੇ ਡਿੰਗ ਭਰਨੀ, ਆਪਦਾ ਪੈਰ ਅੱਗੇ ਕਰਨਾ, ਬੱਚੇ ਦਾ ਪੈਰ ਆਪੇ ਅੱਗੇ ਹੋ ਜਾਂਦਾ ਸੀ।
ਫਿਰ ਆਪੇ ਬਰਾਬਰ ਧਰਨ ਲੱਗ ਜਾਂਦੇ ਤੇ।
ਹਾਂ, ਆਪਦੇ ਪੈਰਾਂ ਤੇ ਉਹਦੇ ਪੈਰ ਰੱਖ ਲੈਣੇ ਨੇ।
ਆਹੋ।
ਆਪ ਡਿੰਗ ਭਰਨੀ ਆ, ਨਾਲੇ ਬੱਚੇ ਦੀ ਆਪੇ ਡਿੰਗ ਭਰੀ।
ਆਪੇ ਡਿੰਗ ਭਰੀ ਜਾਂਦੀ।
ਹਾਂ, ਫਿਰ ਉਹਨੂੰ ਏਦਾਂ ਲੱਗਦਾ ਸੀ ਕਿ ਮੈਂ ਵੀ ਤੁਰਾਂ।
ਮੈਂ ਵੀ ਤੁਰਾਂ। ਹਾਂ। ਫਿਰ ਆਪੇ ਲੱਗ ਗਏ ਤੇ ਤੁਰਨਾ ਬਰਾਬਰ ਫੜ ਕੇ ਉਂਗਲੀ।
ਸਹੀ ਗੱਲ ਹੈ ਵੀ, ਏਦਾਂ ਤੁਰਦੇ ਸੀ।
ਹਾਂ।
ਠੀਕ ਆ ਬੀਬੀ, ਇੰਨੀ ਵਧੀਆ ਜਾਣਕਾਰੀ ਦਿੱਤੀ ਹੈ ਸਾਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਚੰਗਾ ਭਾਈ, ਸਾਡੀ ਵੀਡੀਓ ਨੂੰ ਦੇਖਿਆ ਕਰੋ ਸਮਾਰ ਕੇ। ਮੈਂ ਪੁਰਾਣੀਆਂ ਗੱਲਾਂ ਜਿਹੜੀਆਂ ਮੈਂ ਦੱਸਦੀ ਆਂ, ਵਧੀਆ ਕੰਨ 'ਚ ਪਾ ਲਿਆ ਕਰੋ, ਸੁਣ ਲਿਆ ਕਰੋ।
ਸਹੀ ਗੱਲ ਹੈ ਬੀਬੀ, ਤੁਹਾਡੀਆਂ ਗੱਲਾਂ ਬਹੁਤ ਵਧੀਆ ਹੁੰਦੀਆਂ ਨੇ।
ਪੁਰਾਣੀਆਂ ਗੱਲਾਂ ਤਾਂ ਇਹ ਮਿਲਣੀਆਂ ਨਹੀਂ ਕਿਸੇ ਨੂੰ। ਹਾਂ।
ਸਹੀ ਗੱਲ ਹੈ, ਜਿੰਨੀਆਂ ਵੀ ਤੁਸੀਂ ਬੀਬੀ ਗੱਲਾਂ ਸਾਨੂੰ ਦੱਸਦੇ ਹੋ, ਰੋਜ਼ ਇੱਕ ਅੱਧੀ ਗੱਲ ਤੁਸੀਂ ਜ਼ਰੂਰ ਦੱਸਦੇ ਹੋ, ਦੇਖ ਨਾ, ਕਦੇ ਕਾਸੇ ਬਾਰੇ, ਕਦੇ
ਯਾਦ ਰੱਖਿਆ ਕਰੋ। ਸਾਰੀਆਂ ਗੱਲਾਂ ਦਾ ਖਿਆਲ ਰੱਖਿਆ ਕਰੋ।
ਪਿਆਰ ਭੇਜਦੇ ਤੇ ਬੀਬੀ ਸਾਰਿਆਂ ਨੂੰ, ਕਦੇ ਬਹੁਤ ਬਹੁਤ ਪਿਆਰ ਸਤਿਕਾਰ।
ਬਹੁਤ ਬਹੁਤ ਪਿਆਰ ਭਾਈ, ਬਹੁਤ ਮੇਰੇ ਵੱਲੋਂ ਤੁਹਾਨੂੰ।
ਜਿਉਂਦੇ ਵੱਸਦੇ ਰਹੋ, ਜਿੰਦਾਬਾਦ ਰਹੋ।
ਜਿਉਂਦੇ ਵੱਸਦੇ ਰਹੋ ਭਾਈ। ਹਾਂ।
ਸੱਚੇ ਪਾਤਸ਼ਾਹ ਵਾਹਿਗੁਰੂ ਹਰ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਦੇਵੇ।
ਸੁਖੀਆਂ ਦੇਵੇ ਭਾਈ।
ਤੰਦਰੁਸਤ ਰਹੋ, ਸਾਡੀ ਵੀਡੀਓ ਦੇਖਣ ਵਾਲੇ,
ਦੇਖਣ ਵਾਲੇ ਭਾਈ, ਦੇਖਦੇ ਰਹੋ।
ਹਾਂ, ਸਹੀ ਗੱਲ। ਓਕੇ ਜੀ, ਸਤਿ ਸ੍ਰੀ ਅਕਾਲ।